ਟਕਸਾਲੀ ਕਾਂਗਰਸੀਆਂ ਦਾ ਗਰੁੱਪ ਹੈ ਜਿਹੜਾ ਸੈਂਟਰਲ ਕੌਂਸਟੀਚੁਐਂਸੀ ਦੇ ਵਿੱਚ, ਉਹ ਕਿਤੇ ਨਾ ਕਿਤੇ ਦਾਅਵਾ ਠੋਕ ਰਹੇ ਨੇ ਵੀ ਕਿਸੇ ਟਕਸਾਲੀ, ਕਿਸੇ ਪੁਰਾਣੇ ਕਾਂਗਰਸੀ ਨੂੰ ਜਿਹੜੀ ਹੈ ਇਹ ਟਿਕਟ ਦਿੱਤੀ ਜਾਵੇ। ਮਨੀਸ਼ ਤਿਵਾੜੀ ਗਰੁੱਪ ਹੈ ਜਿਹੜਾ, ਉਹ ਲੁਧਿਆਣੇ ਸ਼ਹਿਰ ਦੇ ਵਿੱਚ ਦੁਬਾਰਾ ਕਾਬਜ ਹੋਣ ਜਾ ਰਿਹਾ ਹੈ। ਦੁਬਾਰਾ ਐਕਟੀਵਿਟੀਆਂ ਸ਼ੁਰੂ ਹੋ ਗਈਆਂ, ਦੁਬਾਰਾ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਦੁਬਾਰਾ ਵਰਕਰਾਂ ਦੇ ਨਾਲ ਮਿਲਣੀਆਂ ਸ਼ੁਰੂ ਹੋ ਗਈਆਂ, ਦੁਬਾਰਾ ਵਰਕਰਾਂ ਦੇ ਸੁੱਖ ਦੁੱਖ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ। ਅ, ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਦੀ ਲੁਧਿਆਣਾ ਫੇਰੀ ਸੀ ਤੇ ਉਸ ਦੌਰਾਨ ਜਿਹੜਾ ਤਿਵਾੜੀ ਗਰੁੱਪ ਹੈ, ਉਹ ਅੰਮ੍ਰਿਤਾ ਵੜਿੰਗ ਦੇ ਨਾਲ ਨਾਲ ਨਜ਼ਰ ਆਇਆ। ਕਈ ਕੌਂਸਲਰ ਉੱਥੇ ਜੋ ਹਾਰੇ ਜਿੱਤੇ ਨੇ, ਵਿੱਚ ਵਿਚਾਲੇ ਅ, ਦਬੀ ਆਵਾਜ਼ ਦੇ ਵਿੱਚ ਉਹਨਾਂ ਵੱਲੋਂ ਵੀ ਆਵਾਜ਼ ਆਉਂਦੀ ਹੈ ਵੀ ਇਸ ਵਾਰ ਜਿਹੜਾ ਮੌਕਾ ਸਾਨੂੰ ਵੀ ਮਿਲਣਾ ਚਾਹੀਦਾ। ਕਮਲਜੀਤ ਸਿੰਘ ਕੜਵਲ ਪੁਰਾਣੇ ਦੋਸਤ ਰਹੇ ਨੇ, ਪੁਰਾਣੀ ਯਾਰੀ ਰਹੀ ਹੈ, ਸਿਆਸਤ ਇਕੱਠਿਆਂ ਨੇ ਸ਼ੁਰੂ ਕੀਤੀ, ਇੱਕ ਦੂਜੇ ਦੀ ਮਦਦ ਵੀ ਕੀਤੀ, ਪਰ ਅੱਜ ਕੱਲ੍ਹ ਇੱਕ ਦੂਸਰੇ ਨੂੰ ਦੇਖ ਕੇ ਰਾਜੀ ਨਹੀਂ ਨੇ। ਅਲੱਗ-ਅਲੱਗ ਚੱਲ ਰਹੇ ਨੇ, ਰਾਹਾਂ ਅਲੱਗ-ਅਲੱਗ ਹੋ ਗਈਆਂ, ਦੋਸਤੀ ਅਲੱਗ-ਅਲੱਗ ਹੋ ਗਈ, ਪਰਿਵਾਰਾਂ ਦਾ ਪਿਆਰ ਅਲੱਗ-ਅਲੱਗ ਹੋ ਗਿਆ। ਪਰ ਜਦੋਂ ਇਲੈਕਸ਼ਨ ਨੇੜੇ ਆਂਦਾ, ਜਦੋਂ ਇਲੈਕਸ਼ਨ ਦਾ ਬਿਗਲ ਵੱਜਦਾ ਤੇ ਕਈ ਹੋਰ ਲੋਕ ਨੇ ਜਿਹੜੇ ਆਪਣੀਆਂ ਦਾਅਵੇਦਾਰੀਆਂ ਠੋਕ ਦਿੰਦੇ ਨੇ। ਕਾਂਗਰਸ ਲਈ ਕੀ ਰਹੇਗਾ ਆਉਣ ਵਾਲਾ ਸਮਾਂ? ਲੁਧਿਆਣੇ ਦੇ ਵਿੱਚ ਕੀ ਬੜਾ ਈਜ਼ੀ ਹੋਏਗਾ ਪਾਰਟੀ ਨੂੰ ਟਿਕਟ ਵੰਡ ਕਰਨੀ? ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਲੁਧਿਆਣਾ ਇੱਕ ਪੰਜਾਬ ਦਾ ਬਹੁਤ ਵੱਡਾ ਸ਼ਹਿਰ ਹੈ। ਲੁਧਿਆਣੇ ਸ਼ਹਿਰ ਨਾਲ ਰਿਲੇਟਡ ਗੱਲ ਕਰ ਲਈਏ, ਗੱਲ ਅੱਜ ਕਰਾਂਗੇ ਕਾਂਗਰਸ ਪਾਰਟੀ ਨੂੰ ਲੈ ਕੇ। ਵੱਡੀ ਪਾਰਟੀ, ਨੈਸ਼ਨਲ ਲੈਵਲ ਦੀ ਪਾਰਟੀ ਹੈ, ਪਰ ਅਗਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣੇ ਦੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ, ਉਹਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਮੀਕਰਨ ਬਣਨ ਜਾ ਰਹੇ ਨੇ, ਇਹਦੇ ਤੇ ਤੁਹਾਨੂੰ ਅੱਜ ਰੋਸ਼ਨੀ ਪਾਉਣ ਜਾ ਰਹੇ ਹਾਂ। ਅਗਰ ਗੱਲ ਕਰੀਏ ਪਹਿਲਾਂ ਅਸੀਂ ਈਸਟ ਕੰਸਟੀਚੁਐਂਸੀ ਦੀ, ਸੰਜੇ ਤਲਵਾੜ ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਹੁਣ ਕਾਂਗਰਸ ਦੇ, ਉਹ ਪਹਿਲਾਂ ਉੱਥੋਂ ਐਮਐਲਏ ਵੀ ਰਹੇ ਔਰ ਦਾਅਵਾ ਕਰਦੇ ਨੇ ਵੀ ਕਰੋੜਾਂ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਉਸ ਇਲਾਕੇ ਦੇ ਵਿੱਚੋਂ ਲੈ ਕੇ ਆਏ ਔਰ ਇਲਾਕੇ ਦੀ ਜਿਹੜੀ ਕਾਇਆਕਲਪ ਕੀਤਾ ਹੈ, ਇਲਾਕੇ ਦੇ ਵਿੱਚ ਜੋ ਪ੍ਰਗਤੀ ਕੀਤੀ ਹੈ, ਇਲਾਕੇ ਦੇ ਵਿੱਚ ਜੋ ਡਿਵੈਲਪਮੈਂਟ ਕੀਤੀ ਹੈ, ਉਹਦਾ ਤਾਂ ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਉਹਦੇ ਉਹਦੇ ਪੈਂਪਲੇਟ ਵੀ ਵੰਡੇ ਗਏ। ਔਰ ਪਰ ਕਿਸੇ ਕਰਕੇ ਆਮ ਆਦਮੀ ਪਾਰਟੀ ਦੀ ਵੇਵ ਸੀ, ਇਲੈਕਸ਼ਨ ਹਾਰ ਜਾਂਦੇ ਨੇ। ਪਰ ਹੁਣ ਜੇ ਅੱਜ ਦੀ ਤਾਜ਼ਾ ਸਥਿਤੀ ਦੀ ਗੱਲ ਕਰੀਏ, ਸੰਜੇ ਤਲਵਾੜ ਉੱਥੋਂ ਐਕਸ ਐਮਐਲਏ ਨੇ, ਕਾਂਗਰਸ ਪਾਰਟੀ ਦੇ ਰਹੇ ਸੀ ਪਹਿਲਾਂ, ਔਰ ਹੁਣ ਇੱਕ ਲੀਡਰ ਨਵੇਂ ਉੱਥੋਂ ਉੱਠੇ ਨੇ, ਕੌਂਸਲਰ ਰਹੇ ਨੇ ਪਹਿਲਾਂ, ਉਮੇਸ਼ ਸ਼ਰਮਾ। ਉਹਨਾਂ ਵੱਲੋਂ ਵਧਾਈਆਂ ਦੇ ਬੋਰਡ ਲੱਗੇ ਨੇ, ਥੱਲੇ ਲਿਖਿਆ ਹੋਇਆ ਹੈ ਵੱਲੋਂ ਈਸਟ ਹਲਕਾ। ਸੋ ਹਲਕੇ ਦੇ ਇੱਕ ਤਰ੍ਹਾਂ ਉਹਨਾਂ ਨੇ ਆਪਣੀ ਦਾਅਵੇਦਾਰੀ ਠੋਕੀ ਹੈ। ਔਰ ਇੱਕ ਹੋਰ ਗੱਲ ਕਰ ਲਈਏ ਈਸਟ ਕੌਂਸਟੀਚੁਐਂਸੀ ਨਾਲ ਜੁੜੀ ਹੋਈ, ਮਨੀਸ਼ ਤਿਵਾੜੀ ਮੈਂਬਰ ਪਾਰਲੀਮੈਂਟ ਚੰਡੀਗੜ੍ਹ ਤੋਂ ਜਿੱਤੇ ਹੋਏ ਨੇ, ਉਹਨਾਂ ਦੀ ਟੀਮ ਜਿਹੜੀ ਉਹ ਦੁਬਾਰਾ ਜਿਹੜੀ ਹੈ ਸਰਗਰਮ ਹੁੰਦੀ ਨਜ਼ਰ ਆ ਰਹੀ ਹੈ ਲੁਧਿਆਣੇ ਦੀ ਪੋਲਿਟਿਕਸ ਦੇ ਵਿੱਚ। ਗੁਰਮੇਲ ਪਹਿਲਵਾਨ ਇੱਕ ਤੀਜੀ ਕੜੀ ਜੁੜਦੀ ਹੈ ਈਸਟ ਕਾਂਸਟੀਚੁਐਂਸੀ ਦੇ ਵਿੱਚ। ਗੁਰਮੇਲ ਪਹਿਲਵਾਨ ਵੀ ਆ ਕੇ ਉੱਥੇ ਲਗਾਤਾਰ ਮੀਟਿੰਗਾਂ ਚੱਲ ਰਹੀਆਂ। ਸੋ ਕਹਿ ਸਕਦੇ ਹਾਂ ਈਸਟ ਦੇ ਵਿੱਚ ਹੁਣ ਜਿਹੜੀ ਹੈ ਤੀਜੀ ਦਾਅਵੇਦਾਰੀ ਜਿਹੜੀ ਗੁਰਮੇਲ ਪਹਿਲਵਾਨ ਵੱਲੋਂ ਕੀਤੀ ਜਾ ਰਹੀ ਹੈ। ਸੋ ਈਸਟ ਦੇ ਵਿੱਚ ਘਮਾਸਾਨ ਫਸੇਗਾ ਸੇ। ਔਰ ਦੁਬਾਰਾ ਗੱਲ ਕਰ ਲਈਏ ਸੈਂਟਰਲ ਕੌਂਸਟੀਚੁਐਂਸੀ, ਕਿਉਂਕਿ ਬਿਲਕੁਲ ਨਾਲ ਲੱਗਦੀ ਕੌਂਸਟੀਚੁਐਂਸੀ ਹੈ, ਈਸਟ ਦੇ ਬਿਲਕੁਲ ਨਾਲ ਸੈਂਟਰਲ ਲੱਗਦੀ ਹੈ। ਸੋ ਸੈਂਟਰਲ ਦੀ ਗੱਲ ਕਰ ਲਈਏ, ਸੁਰਿੰਦਰ ਡਾਬਰ ਜੋ ਕਿ ਪੁਰਾਣੇ ਸਿਆਸਤਦਾਨ ਨੇ, ਪੁਰਾਣਾ ਨਾਮ ਹੈ ਲੁਧਿਆਣੇ ਦੀ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ, ਔਰ ਤਜਰਬਾ ਹੈ। ਤਿੰਨ ਵਾਰ ਐਮਐਲਏ ਜਿੱਤੇ ਹੋਏ ਨੇ, ਲੋਕਾਂ ਦੇ ਕੰਮ ਕਰਵਾਏ, ਲੋਕਾਂ ਦੇ ਵਿੱਚ ਵਿਚਰੇ, ਔਰ ਹੁਣ ਜਿਹੜਾ ਇਲੈਕਸ਼ਨ ਹਾਰੇ ਹੋਏ ਨੇ ਆਮ ਆਦਮੀ ਪਾਰਟੀ ਦੇ ਅਸ਼ੋਕ ਪਰਾਸ਼ਰ ਪੱਪੀ, ਜਿਹੜੇ ਇੱਥੋਂ ਹੁਣ ਮੌਜੂਦਾ ਵਿਧਾਇਕ ਨੇ। ਤੁਹਾਡੇ ਨਾਲ ਗੱਲ ਕਰ ਲਈਏ ਵੀ ਪਹਿਲੀ ਕੜੀ ਸੁਰਿੰਦਰ ਡਾਵਰ, ਜੋ ਕਿ ਦਾਅਵੇਦਾਰੀ ਆਪਣੀ ਪੇਸ਼ ਕਰ ਰਹੀ ਹੈ। ਦੂਜੀ ਕੜੀ ਹੈ ਜਿਹੜੀ ਇੱਕ ਟਕਸਾਲੀ ਕਾਂਗਰਸੀਆਂ ਦਾ ਗਰੁੱਪ ਹੈ ਜਿਹੜਾ ਸੈਂਟਰਲ ਕੌਂਸਟੀਚੁਐਂਸੀ ਦੇ ਵਿੱਚ, ਉਹ ਕਿਤੇ ਨਾ ਕਿਤੇ ਦਾਅਵਾ ਠੋਕ ਰਹੇ ਨੇ ਵੀ ਕਿਸੇ ਟਕਸਾਲੀ, ਕਿਸੇ ਪੁਰਾਣੇ ਕਾਂਗਰਸੀ ਨੂੰ ਜਿਹੜੀ ਹੈ ਇਹ ਟਿਕਟ ਦਿੱਤੀ ਜਾਵੇ। ਔਰ ਜਿਹੜੀ ਇੱਕ ਤੀਸਰੀ ਕੜੀ ਹੈ, ਉਹ ਹੈਗੀ ਹੈ ਯੂਥ ਕਾਂਗਰਸ ਦੀ। ਸੋ ਯੂਥ ਕਾਂਗਰਸ ਦੇ ਆਈਵਾਈਸੀ ਦੇ ਜਿਹੜੇ ਜੁਆਇੰਟ ਸੈਕਟਰੀ ਨੇ ਯੋਗੇਸ਼ ਹਾਂਡਾ, ਉਹ ਵੀ ਆਪਣਾ ਦਾਅਵਾ ਠੋਕ ਰਹੇ ਨੇ ਵੀ ਯੂਥ ਕਾਂਗਰਸ ਦੇ ਕੋਟੇ ਦੇ ਵਿੱਚੋਂ ਜਿਹੜੀ ਹੈ ਯੂਥ ਦੇ ਬੰਦੇ ਨੂੰ ਕਿਸੇ ਨੂੰ ਟਿਕਟ ਮਿਲੇ, ਤਾਂ ਉਹਦੇ ਤੇ ਉਹ ਵੀ ਦਾਅਵਾ ਠੋਕ ਰਹੇ ਨੇ, ਕਿਉਂਕਿ ਰਾਹੁਲ ਗਾਂਧੀ ਦੀ ਸੋਚ ਹੈ ਵੀ ਯੁਵਾਵਾਂ ਨੂੰ ਜਿਹੜਾ ਅੱਗੇ ਲੈ ਕੇ ਆਇਆ ਜਾਵੇ। ਸੋ ਇਸੇ ਕਰਕੇ ਤੀਸਰੀ ਕੜੀ ਜਿਹੜੀ ਹੈ ਉਹ ਯੋਗੇਸ਼ ਹਾਂਡਾ ਦੀ ਹੈ। ਪਹਿਲੀ ਸੁਰਿੰਦਰ ਡਾਬਰ ਹੋ ਗਏ, ਦੂਸਰਾ ਧੜਾ ਹੋ ਗਿਆ ਇੱਕ ਟਕਸਾਲੀ ਕਾਂਗਰਸੀਆਂ ਦਾ, ਤੀਸਰੀ ਦਾਅਵੇਦਾਰੀ ਹੋ ਗਈ ਆਈਵਾਈਸੀ ਦੇ ਜਿਹੜੇ ਜੁਆਇੰਟ ਸੈਕਟਰੀ ਨੇ ਯੋਗੇਸ਼ ਹਾਂਡਾ ਦੀ। ਸੋ ਇੱਕ ਉਸ ਤੋਂ ਅਗਲੀ ਗੱਲ ਕਰ ਲਈਏ ਤੇ ਵੈਸਟ ਕਨਸਟੀਚੁਐਂਸੀ ਨਾਲ ਤੁਹਾਨੂੰ ਜੋੜਨ ਜਾ ਰਹੇ ਹਾਂ। ਵੈਸਟ ਕਨਸਟੀਚੁਐਂਸੀ ਤੋਂ ਬੜੇ ਕੱਦਾਵਰ ਨੇਤਾ ਨੇ, ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਨਾਮ ਹੈ ਭਾਰਤ ਭੂਸ਼ਣ ਆਸ਼ੂ। ਪਹਿਲਾਂ ਮੰਤਰੀ ਵੀ ਰਹੇ ਔਰ ਬੜੀ ਅੱਛੇ ਢੰਗ ਨਾਲ ਸਿਆਸਤ ਕੀਤੀ। ਹੁਣ ਜਿਮਨੀ ਚੋਣ ਹਾਰੇ ਨੇ, ਸੰਜੀਵ ਅਰੋੜਾ ਜਿੱਤੇ ਨੇ, ਜਿਹੜੇ ਕਿ ਹੁਣ ਮੰਤਰੀ ਵਜੋਂ ਸਰਕਾਰ ਦੇ ਵਿੱਚ ਕੰਮ ਕਰ ਰਹੇ ਨੇ। ਪਹਿਲੀ ਕੜੀ ਹੋ ਗਈ ਭਾਰਤ ਭੂਸ਼ਣ ਆਸ਼ੂ ਦੀ, ਜਿਹੜੀ ਕਿ ਦਾਅਵੇਦਾਰੀ ਠੋਕੀ ਜਾਏਗੀ। ਔਰ ਇੱਕ ਦੂਸਰੀ ਕੜੀ ਜਿਹੜੀ ਤੁਹਾਨੂੰ ਦੱਸੀ ਹੈ ਵੀ ਮਨੀਸ਼ ਤਿਵਾੜੀ ਗਰੁੱਪ ਹੈ ਜਿਹੜਾ, ਉਹ ਲੁਧਿਆਣੇ ਸ਼ਹਿਰ ਦੇ ਵਿੱਚ ਦੁਬਾਰਾ ਕਾਬਜ ਹੋਣ ਜਾ ਰਿਹਾ ਹੈ। ਦੁਬਾਰਾ ਐਕਟੀਵਿਟੀਆਂ ਸ਼ੁਰੂ ਹੋ ਗਈਆਂ, ਦੁਬਾਰਾ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਦੁਬਾਰਾ ਵਰਕਰਾਂ ਦੇ ਨਾਲ ਮਿਲਣੀਆਂ ਸ਼ੁਰੂ ਹੋ ਗਈਆਂ, ਦੁਬਾਰਾ ਵਰਕਰਾਂ ਦੇ ਸੁੱਖ ਦੁੱਖ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ। ਪਵਨ ਦੀਵਾਨ ਪਹਿਲਾਂ ਜ਼ਿਲ੍ਹਾ ਪ੍ਰਧਾਨ ਰਹੇ ਲੁਧਿਆਣੇ ਸ਼ਹਿਰ ਦੇ ਵਿੱਚ ਕਾਂਗਰਸ ਪਾਰਟੀ ਦੇ, ਮਨੀਸ਼ ਤਿਵਾੜੀ ਦੇ ਨਾਲ ਨਾਲ ਰਹੇ, ਮਨੀਸ਼ ਤਿਵਾੜੀ ਦੇ ਪੀਏ ਦੇ ਵਜੋਂ ਵੀ ਉਹਨਾਂ ਨੇ ਕੰਮ ਕੀਤਾ। ਪੁਰਾਣੇ ਸਿਆਸਤਦਾਨ ਨੇ, ਪਰ ਹੁਣ ਨਵਾਂ ਧੜਾ ਜਿਹੜਾ ਵੈਸਟ ਦੇ ਵਿੱਚ ਨਜ਼ਰ ਆ ਰਿਹਾ ਹੈ, ਪਵਨ ਦੀਵਾਨ। ਗੱਲ ਕਰ ਲਈਏ ਤਾਂ ਇੱਕ ਦੋ ਦਿਨ ਪੁਰਾਣੀ ਗੱਲ ਹੈ, ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਦੀ ਲੁਧਿਆਣਾ ਫੇਰੀ ਸੀ ਤੇ ਉਸ ਦੌਰਾਨ ਜਿਹੜਾ ਤਿਵਾੜੀ ਗਰੁੱਪ ਹੈ ਉਹ ਅੰਮ੍ਰਿਤਾ ਵੜਿੰਗ ਦੇ ਨਾਲ ਨਾਲ ਨਜ਼ਰ ਆਇਆ ਔਰ ਮੀਟਿੰਗਾਂ ਦਾ ਦੌਰ ਵੀ ਜਾਰੀ ਹੈ, ਲੋਕਾਂ ਦੇ ਘਰਾਂ ਦੇ ਵਿੱਚ ਆਣਾ ਜਾਣਾ ਜਾਰੀ ਹੈ। ਸੋ ਇਹ ਇੱਕ ਕੜੀ ਨਵੀਂ ਜੁੜਦੀ ਜਾ ਰਹੀ ਹੈ ਵੀ ਭਾਰਤ ਭੂਸ਼ਣ ਆਸ਼ੂ ਔਰ ਉਧਰੋਂ ਤਿਵਾੜੀ ਗਰੁੱਪ ਦੇ ਪਵਨ ਦੀਵਾਨ ਜਿਹੜੇ ਨੇ ਉਹ ਸਰਗਰਮ ਹੁੰਦੇ ਨਜ਼ਰ ਆ ਰਹੇ ਹੈ। ਹਾਲਾਂਕਿ ਕਈ ਟਕਸਾਲੀ ਜਿਹੜੇ ਲੀਡਰ ਨੇ ਉਹ ਰਾਜਾ ਵੜਿੰਗ ਨਾਲ ਅਟੈਚ ਨੇ ਜਾਂ ਮਨੀਸ਼ ਤਿਵਾੜੀ ਨਾਲ ਅਟੈਚ ਨੇ ਜਾਂ ਉੱਪਰ ਹਾਈ ਕਮਾਂਡ ਨਾਲ ਅਟੈਚ ਨੇ, ਉਹ ਵੀ ਕਿਤੇ ਨਾ ਕਿਤੇ ਇਹ ਇਹਦੇ ਤੇ ਦਾਅਵਾ ਠੋਕ ਰਹੇ ਨੇ। ਤੇ ਗੱਲ ਕਰ ਲਈਏ ਹੁਣ ਅਗਲੀ ਸੀਟ ਨਾਰਥ ਦੀ। ਨਾਰਥ ਦੇ ਵਿੱਚ ਰਕੇਸ਼ ਪਾਂਡੇ, ਜੋ ਕਿ ਬਹੁਤ ਪੁਰਾਣਾ ਨਾਮ ਸਿਆਸਤਦਾਨ ਦੇ ਵਿੱਚ, ਸਭ ਤੋਂ ਵੱਧ ਵਾਰ ਐਮਐਲਏ ਜੇ ਜਿੱਤੇ ਨੇ ਤਾਂ ਉਹ ਰਕੇਸ਼ ਪਾਂਡੇ ਦਾ ਨਾਮ ਜਿਹੜਾ ਉਸ ਨਾਂ ਦੇ ਵਿੱਚ ਸੁਰਖੀਆਂ ਦੇ ਵਿੱਚ ਲਿਖਿਆ ਜਾਂਦਾ। ਔਰ ਤੁਹਾਨੂੰ ਦੱਸ ਦਈਏ ਕਿ ਪੁਰਾਣਾ ਪਰਿਵਾਰ, ਸ਼ਹੀਦੀ ਦੇ ਨਾਲ ਜੁੜਿਆ ਹੋਇਆ ਪਰਿਵਾਰ, ਜਿਹਨੇ ਸ਼ਹਾਦਤਾਂ ਦਿੱਤੀਆਂ ਦੇਸ਼ ਦੇ ਲਈ, ਸਮਾਜ ਦੇ ਲਈ, ਔਰ ਹੁਣ ਕਿਹਾ ਜਾ ਸਕਦਾ ਵੀ ਜਿਹੜੀ ਨਾਰਥ ਦੀ ਸੀਟ ਆ, ਰਕੇਸ਼ ਪਾਂਡੇ ਜਿਹੜੇ ਐਮਐਲਏ ਪਹਿਲਾਂ ਰਹੇ ਨੇ, ਉਹਨਾਂ ਦੀ ਜਿਹੜੀ ਤਬੀਅਤ ਹੈ ਉਹ ਕੁਝ ਨਾਸਾਜ਼ ਲੱਗ ਰਹੀ ਹੈ ਔਰ ਪਰ ਫਿਰ ਵੀ ਉਹ ਜਦੋਜਹਿਦ ਕਰ ਰਹੇ ਨੇ, ਪਬਲਿਕਲੀ ਮਿਲ ਰਹੇ ਨੇ ਲੋਕਾਂ ਨੂੰ, ਲੋਕਾਂ ਦੇ ਵਿੱਚ ਜਾ ਕੇ ਵਿਚਰ ਰਹੇ ਨੇ। ਔਰ ਉਹਨਾਂ ਦੇ ਨਾਲ ਗੱਲ ਕਰ ਰਹੀ ਹੈ ਵੀ ਅਸ਼ਵਨੀ ਸ਼ਰਮਾ ਪੁਰਾਣੇ ਸਾਥੀ ਰਹੇ ਨੇ ਰਕੇਸ਼ ਪਾਂਡੇ ਦੇ। ਇੱਕ ਤਰ੍ਹਾਂ ਦਾ ਸਿਆਸਤ ਜਿਹੜੀ ਹੈ ਉਹ ਰਕੇਸ਼ ਪਾਂਡੇ ਦੇ ਇਰਦ ਗਿਰਦ ਰਹੀ ਹੈ, ਕਿਉਂਕਿ ਜਦੋਂ ਰਕੇਸ਼ ਪਾਂਡੇ ਐਮਐਲਏ ਜਾਂ ਮੰਤਰੀ ਹੁੰਦੇ ਸੀ ਤਾਂ ਅਸ਼ਵਨੀ ਸ਼ਰਮਾ ਹਮੇਸ਼ਾ ਉਹਨਾਂ ਦੇ ਨਾਲ ਦੇਖੇ ਜਾਂਦੇ ਸੀ। ਸਿਆਸਤ ਦੇ ਵਿੱਚ ਦੇਖਿਆ ਜਾਵੇ ਤਾਂ ਅਸ਼ਵਨੀ ਸ਼ਰਮਾ ਵੀ ਲੁਧਿਆਣਾ ਸ਼ਹਿਰ ਦੇ ਜ਼ਿਲ੍ਹਾ ਪ੍ਰਧਾਨ ਰਹੇ ਨੇ, ਜ਼ਿਲ੍ਹਾ ਪ੍ਰਧਾਨਗੀ ਉਹਨਾਂ ਨੇ ਵੀ ਕੀਤੀ ਹੈ। ਕਿਤੇ ਨਾ ਕਿਤੇ ਉਹ ਕੌਂਸਲਰ ਵੀ ਉੱਧਰੋਂ ਜਿਹੜੇ ਨੇ ਉਹ ਰਹੇ ਨੇ ਇਹ ਨਾਰਥ ਕੰਸਟੀਚੁਐਂਸੀ ਚੋਂ, ਤੇ ਉਹ ਵੀ ਕਿਤੇ ਨਾ ਕਿਤੇ ਆਪਣਾ ਦਾਅਵਾ ਉੱਥੇ ਠੋਕਦੇ ਨਜ਼ਰ ਆ ਰਹੇ ਨੇ। ਔਰ ਉਹਦੇ 'ਤੇ ਵੀ ਕਹਿ ਸਕਦੇ ਹਾਂ ਵੀ ਰਕੇਸ਼ ਪਾਂਡੇ ਹੋ ਗਏ, ਅਸ਼ਵਨੀ ਸ਼ਰਮਾ ਹੋ ਗਏ, ਹੁਣ ਕਈ ਕੌਂਸਲਰ ਉੱਥੇ ਜੋ ਹਾਰੇ ਜਿੱਤੇ ਨੇ, ਵਿੱਚ ਵਿਚਾਲੇ ਦਬੀ ਆਵਾਜ਼ ਦੇ ਵਿੱਚ ਉਹਨਾਂ ਵੱਲੋਂ ਵੀ ਆਵਾਜ਼ ਆਉਂਦੀ ਹੈ ਵੀ ਇਸ ਵਾਰ ਜਿਹੜਾ ਮੌਕਾ ਸਾਨੂੰ ਵੀ ਮਿਲਣਾ ਚਾਹੀਦਾ। ਬੈਂਸ ਬ੍ਰਦਰਸ ਦੀ ਗੱਲ ਕਰ ਲਈਏ, ਇਹ ਵੱਡੇ ਭਰਾ ਨੇ। ਬਲਵਿੰਦਰ ਬੈਂਸ ਜਿਹੜੇ ਨੇ ਉਹ ਦਾਅਵਾ ਠੋਕਦੇ ਨੇ ਸਾਊਥ ਕੰਸਟੀਚੁਐਂਸੀ ਤੋਂ। ਸਾਊਥ ਕੰਸਟੀਚੁਐਂਸੀ ਤੋਂ ਪਹਿਲਾਂ ਉਹ ਐਮਐਲਏ ਵੀ ਰਹੇ ਔਰ ਲੋਕਾਂ ਦੇ ਵਿੱਚ ਕੰਮ ਵੀ ਕੀਤਾ। ਇੱਕ ਵੱਡਾ ਨਾਮ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਬੈਂਸ ਬ੍ਰਦਰ ਦਾ। ਪਰ ਗੱਲ ਕਰ ਲਈਏ, ਪਿਛਲੀ ਵਾਰੀ ਇਲੈਕਸ਼ਨ ਲੜਿਆ ਗਿਆ ਜਿਹੜਾ, ਉਹ ਲੜਿਆ ਗਿਆ ਈਸ਼ਵਰਜੋਤ ਚੀਮਾ ਵੱਲੋਂ। ਸੋ ਈਸ਼ਵਰਜੋਤ ਚੀਮਾ ਜਿਹੜੇ ਨੇ ਉਹ ਹੈਗੇ ਨੇ ਆਸ਼ੂ ਗਰੁੱਪ ਦੇ ਜਿਹੜੇ ਉਹ ਮੰਨੇ ਜਾਂਦੇ ਨੇ, ਉਹ ਕਿਤੇ ਨਾ ਕਿਤੇ ਆਪਣਾ ਦਾਅਵਾ ਠੋਕ ਰਹੇ ਨੇ। ਪਰ ਬਲਵਿੰਦਰ ਬੈਂਸ ਜਿਹੜੇ ਨੇ ਵੜਿੰਗ ਗਰੁੱਪ ਦੇ ਮੰਨੇ ਜਾਂਦੇ ਨੇ, ਪੁਰਾਣੇ ਮੰਨੇ ਜਾਂਦੇ ਨੇ, ਇਲਾਕੇ ਦੇ ਵਿੱਚ ਉਹਨਾਂ ਦਾ ਦਬਕਾ ਵੀ ਕਹਿ ਸਕਦੇ ਹਾਂ, ਇਲਾਕੇ ਦੇ ਵਿੱਚ ਉਹ ਪੁਰਾਣੇ ਵੀ ਨੇ, ਇਲਾਕੇ ਦੇ ਨਾਲ ਲੋਕਾਂ ਦੇ ਨਾਲ ਵਿਚਰਦੇ ਨੇ, ਲੋਕਾਂ ਨਾਲ ਮਿਲੇ ਹੋਏ ਨੇ ਔਰ ਹਮੇਸ਼ਾ ਹਾਰਨ ਦੇ ਬਾਵਜੂਦ ਵੀ ਜਿਹੜੇ ਦਫ਼ਤਰ ਹੈ ਉਹ ਬੰਦ ਨਹੀਂ ਕੀਤੇ, ਲੋਕਾਂ ਦੇ ਕੰਮ ਉਸੇ ਢੰਗ ਨਾਲ ਹੁੰਦੇ ਆ ਰਹੇ ਨੇ। ਸੋ ਉਹਦੇ ਵਿੱਚ ਵੀ ਕਹਿ ਸਕਦੇ ਹਾਂ ਵੀ ਪੇਚ ਫਸਣ ਦੀ ਜ਼ਰੂਰਤ ਹੈ, ਕਿਉਂਕਿ ਕਾਂਗਰਸ ਪਾਰਟੀ ਨੇ ਟਿਕਟ ਤਾਂ ਇੱਕ ਬੰਦੇ ਨੂੰ ਦੇਣੀ ਆ, ਪਰ ਜਿਹੜੇ ਦਾਅਵੇਦਾਰ ਨੇ ਉਹ ਹੁੰਦੇ ਨੇ, ਪਰ ਇਹ ਦਾਅਵੇਦਾਰ ਜਿਹੜੇ ਨੇ ਇਹ ਵੱਡੇ ਨੇ। ਤਾਂ ਕਰਕੇ ਤੁਹਾਡੇ ਨਾਲ ਇਹ ਗੱਲ ਕਰ ਰਹੇ ਹਾਂ ਵੀ ਲੁਧਿਆਣੇ ਸ਼ਹਿਰ ਦੀ ਜਿਹੜੀ ਕਾਂਗਰਸ ਦੀ ਜਿਹੜੀ ਸਿਸਟਮ ਆ ਉਹ ਕਿਸ ਢੰਗ ਨੂੰ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ, ਟਿਕਟਾਂ ਦੀ ਵੰਡ ਨੂੰ ਲੈ ਕੇ ਕਿਤੇ ਆਪਸ ਦੇ ਵਿੱਚ ਪੇਚ ਤਾਂ ਨਹੀਂ ਫਸਣਗੇ। ਸੋ ਗੱਲ ਕਰ ਲਈਏ ਜੇ ਆਤਮ ਨਗਰ ਦੀ, ਤਾਂ ਆਤਮ ਨਗਰ ਦੇ ਵਿੱਚ ਕੁਲਵੰਤ ਸਿੰਘ ਸਿੱਧੂ, ਜੋ ਕਿ ਉਹ ਵੀ ਪੁਰਾਣੇ ਕਾਂਗਰਸੀ ਰਹੇ ਨੇ, ਹੁਣ ਆਮ ਆਦਮੀ ਪਾਰਟੀ ਤੋਂ ਐਮਐਲਏ ਨੇ, ਉਹ ਆਤਮ ਨਗਰ ਤੋਂ ਇੱਕ ਵੱਡਾ ਨਾਮ ਹੈ ਸਿਮਰਜੀਤ ਸਿੰਘ ਬੈਂਸ। ਸੋ ਇੱਕ ਸਿਮਰਜੀਤ ਸਿੰਘ ਬੈਂਸ ਵੀ ਉੱਥੋਂ ਦਾਅਵਾ ਠੋਕ ਰਹੇ ਨੇ ਔਰ ਇੱਕ ਵੱਡਾ ਨਾਮ ਹੈ ਕਮਲਜੀਤ ਸਿੰਘ ਕੜਵਲ। ਪੁਰਾਣੇ ਦੋਸਤ ਰਹੇ ਨੇ, ਪੁਰਾਣੀ ਯਾਰੀ ਰਹੀ ਹੈ, ਸਿਆਸਤ ਇਕੱਠਿਆਂ ਨੇ ਸ਼ੁਰੂ ਕੀਤੀ, ਇੱਕ ਦੂਜੇ ਦੀ ਮਦਦ ਵੀ ਕੀਤੀ, ਪਰ ਅੱਜ ਕੱਲ੍ਹ ਇੱਕ ਦੂਸਰੇ ਨੂੰ ਦੇਖ ਕੇ ਰਾਜੀ ਨਹੀਂ ਨੇ, ਅਲੱਗ-ਅਲੱਗ ਚੱਲ ਰਹੇ ਨੇ, ਰਾਹਾਂ ਅਲੱਗ-ਅਲੱਗ ਹੋ ਗਈਆਂ, ਦੋਸਤੀ ਅਲੱਗ-ਅਲੱਗ ਹੋ ਗਈ, ਪਰਿਵਾਰਾਂ ਦਾ ਪਿਆਰ ਅਲੱਗ-ਅਲੱਗ ਹੋ ਗਿਆ। ਪਰ ਸਿਆਸਤ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਹ ਸੀਟ ਦੇ ਉੱਤੇ ਵੀ ਘਮਾਸਾਨ ਜਿਹੜਾ ਫਸੇਗਾ, ਕਿਉਂਕਿ ਕਮਲਜੀਤ ਸਿੰਘ ਕਲਵੜ ਆਸ਼ੂ ਗਰੁੱਪ ਦੇ ਮੰਨੇ ਜਾਂਦੇ ਨੇ, ਆਸ਼ੂ ਨਾਲ ਦੋਸਤੀ ਹੈ, ਆਸ਼ੂ ਨਾਲ ਦੋਸਤੀ ਹੋਣ ਕਰਕੇ ਇਸ ਕਰਕੇ ਉਧਰੋਂ ਹਮਾਇਤ ਹੋਏਗੀ। ਦਾਅਵਾ ਠੋਕ ਰਹੇ ਨੇ ਆਤਮਨਗਰ ਤੋਂ ਕਮਲਜੀਤ ਸਿੰਘ ਕੜਵਲ ਔਰ ਦੂਜੇ ਪਾਸੋਂ ਸਿਮਰਜੀਤ ਸਿੰਘ ਬੈਂਸ ਵੀ। ਸਿਆਸਤ ਜਿਹੜੀ ਹੈ, ਅਗਰ ਸੀਟਾਂ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਛੇ ਸੀਟਾਂ ਦੇ ਉੱਪਰ ਅਸੀਂ ਰੋਸ਼ਨੀ ਪਾਈ ਹੈ। ਛੇਆਂ ਸੀਟਾਂ ਤੇ ਤੁਹਾਨੂੰ ਅਸੀਂ ਸਮੀਕਰਨ ਦੱਸੇ ਨੇ, ਅਗਰ ਵੀ ਅਗਰ ਇਲੈਕਸ਼ਨ ਹੋਣ ਜਾਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਜਿਹੜੇ ਕੈਂਡੀਡੇਟ ਇਹ ਤਾਂ ਉਹ ਤੁਹਾਨੂੰ ਅਸੀਂ ਦਾਅਵੇਦਾਰੀਆਂ ਦਿਖਾਈਆਂ ਜਿਹੜੀਆਂ ਦਾਅਵੇਦਾਰੀਆਂ ਪੁਰਾਣੇ ਸਮੇਂ ਤੋਂ ਚੱਲੀਆਂ ਆ ਰਹੀਆਂ, ਪਰ ਕਈ ਜਦੋਂ ਇਲੈਕਸ਼ਨ ਨੇੜੇ ਆਂਦਾ, ਜਦੋਂ ਇਲੈਕਸ਼ਨ ਦਾ ਬਿਗਲ ਵੱਜਦਾ ਤੇ ਕਈ ਹੋਰ ਲੋਕ ਨੇ ਜਿਹੜੇ ਆਪਣੀਆਂ ਦਾਅਵੇਦਾਰੀਆਂ ਠੋਕ ਦਿੰਦੇ ਨੇ। ਕਾਂਗਰਸ ਲਈ ਕੀ ਰਹੇਗਾ ਆਉਣ ਵਾਲਾ ਸਮਾਂ? ਲੁਧਿਆਣੇ ਦੇ ਵਿੱਚ ਕੀ ਬੜਾ ਈਜ਼ੀ ਹੋਏਗਾ ਪਾਰਟੀ ਨੂੰ ਟਿਕਟ ਵੰਡ ਕਰਨੀ, ਜਾਂ ਪਾਰਟੀ ਨੂੰ ਜਿਹੜੇ ਨਾਰਾਜ਼ ਹੋਏ ਲੀਡਰ ਉਹਨਾਂ ਨੂੰ ਕਿਤੇ ਸਮਝਾਉਣਾ, ਔਰ ਜਿਹੜੀ ਵੱਡੀ ਸਿਆਸਤ ਹੈ, ਧੜੇਬੰਦੀ ਹੈ, ਰਾਜਾ ਵੜਿੰਗ ਨੂੰ ਲੈ ਕੇ ਹੋਵੇ ਜਾਂ ਭਾਰਤ ਭੂਸ਼ਣ ਆਸ਼ੂ ਦੇ ਗਰੁੱਪ ਨੂੰ ਲੈ ਕੇ ਹੋਵੇ ਜਾਂ ਹੋਰ ਕਈ ਲੋਕਲ ਸਮੀਕਰਨ ਨੇ, ਉਹ ਕਿੰਨੇ ਕੁ ਹਾਵੀ ਰਹਿਣਗੇ ਕਾਂਗਰਸ ਪਾਰਟੀ ਦੇ ਉੱਤੇ? ਸੋ ਇਦਾਂ ਹੀ ਤੁਹਾਡੇ ਤੱਕ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ। ਕਮੈਂਟਾਂ ਦੇ ਵਿੱਚ ਆਪਣੀ ਜ਼ਰੂਰ ਰਾਏ ਦਿਓ ਵੀ ਤੁਹਾਡੇ ਏਰੀਏ ਦੇ ਵਿੱਚ ਕਿਹੜਾ ਲੀਡਰ ਐਸਾ ਜਿਹੜਾ ਕਾਬਜ਼ ਹੋ ਸਕਦਾ, ਕਿਹੜਾ ਲੀਡਰ ਐਸਾ ਜਿਹਨੂੰ ਟਿਕਟ ਮਿਲਣੀ ਚਾਹੀਦੀ ਹੈ ਵੀ ਉਹ ਜਿੱਤ ਦੇ ਨਾਲ ਜਾਂ ਜਿੱਤ ਦੇ ਨੇੜੇ ਹੋ ਸਕੇ। ਔਰ ਇਦਾਂ ਦੀਆਂ ਅਪਡੇਟ ਲਈ ਤੁਹਾਡੇ ਨਾਲ ਜੁੜੇ ਰਵਾਂਗੇ।